ਕਿਹੜਾ ਕੰਮ ਹੈ ਜਿਹੜਾ ਬੰਦਾ ਨਹੀਂ ਕਰ ਵਿੱਚ ਉੱਡਣ ਵਾਲੇ ਜਹਾਜ਼ ਬਣਾ ਦਿੱਤੇ। ਦੌੜ ਨਹੀਂ ਸਕਦਾ ਇੰਨਾ ਤੇਜ਼, ਪਰ ਮੈਂ ਬਣਾ ਤਾਂ ਸਕਦਾ। ਜਿਹੜੀ ਗੱਲ ਗੁਰੂ ਸਾਹਿਬ ਜੀ ਨੇ ਕੀਤੀ ਹੈ, ਅਸੀਂ ਉਹਨਾਂ ਵਰਗੇ ਨਹੀਂ ਬਣ ਸਕਦੇ, ਅਸੀਂ ਉਹਨਾਂ ਵਰਗੇ ਨਹੀਂ ਬਣ ਸਕਦੇ। ਬੜਾ ਬਣਨਾ ਔਖਾ ਹੈ ਜੀ, ਬੜਾ ਬਣਨਾ ਔਖਾ ਹੈ। ਇਸ ਗੱਲ ਨੇ, ਇਸ ਵਿਚਾਰ ਨੇ, ਮਾਫ ਕਰਨਾ, ਸਾਨੂੰ ਸਿਰੇ ਦੇ ਆਲਸੀ ਬਣਾ ਦਿੱਤਾ ਹੈ, ਸਿਰੇ ਦੇ ਆਲਸੀ ਬਣਾ ਦਿੱਤਾ ਹੈ। ਜਦੋਂ ਕਿਸੇ ਨੂੰ ਕੋਈ ਆਖੀਏ ਨਾ ਕਿ ਆਹ ਕੰਮ ਕਰ ਲਵੋ, ਉਹ ਕਹਿੰਦਾ ਅਸੀਂ ਕਿੱਥੇ ਕਰ ਸਕਦੇ ਹਾਂ ਜੀ, ਇਹ ਕੰਮ ਕਰਨਾ ਬੜਾ ਔਖਾ ਹੈ। ਮਾਫ ਕਰਨਾ, ਕਿਹੜਾ ਕੰਮ ਹੈ ਜਿਹੜਾ ਬੰਦਾ ਨਹੀਂ ਕਰ ਸਕਦਾ? ਕਿਉਂਕਿ ਬੰਦੇ ਨੂੰ ਪੈਦਾ ਕਰਨ ਵਾਲਾ ਕੌਣ ਹੈ? ਬੰਦੇ ਨੂੰ ਸੰਸਾਰ ਵਿੱਚ ਭੇਜਣ ਵਾਲਾ ਕੌਣ ਹੈ? ਪਰਮਾਤਮਾ, ਵਾਹਿਗੁਰੂ, ਉਹ ਰੱਬ, ਉਹ ਗੋਡ, ਉਹਨੇ ਪੈਦਾ ਕੀਤਾ ਹੈ ਨਾ। ਤੇ ਉਸ ਮਾਲਕ ਨੇ ਸਾਨੂੰ ਸਾਰਾ ਕੁਝ ਦਿੱਤਾ ਹੈ। ਆ ਬ੍ਰੇਨ, ਇਹ ਦਿਮਾਗ, ਹੱਥ, ਪੈਰ, ਅੱਖਾਂ, ਕੰਨ, ਨੱਕ, ਉਹਨੇ ਸਾਰਾ ਕੁਝ ਦਿੱਤਾ ਹੈ ਕਿ ਬੰਦਾ ਆਪਣੇ ਜੀਵਨ ਕਾਲ ਵਿੱਚ ਕੀ ਨਹੀਂ ਕਰ ਸਕਦਾ, ਬਹੁਤ ਕੁਝ ਕਰ ਸਕਦਾ ਹੈ। ਜਿਸ ਬੰਦੇ ਨੇ ਸੋਚਿਆ ਕਿ ਮੇਰੇ ਤੋਂ ਇੰਨਾ ਤੇਜ਼ ਦੌੜਿਆ ਨਹੀਂ ਜਾ ਸਕਦਾ, ਮੇਰੀ ਇੰਨੀ ਸਪੀਡ ਨਹੀਂ ਹੈ, ਇਹਨੇ ਪਿਆਰ ਵੱਲੋਂ ਉਹ ਸਪੀਡ ਵਾਲੀਆਂ ਟ੍ਰੇਨਾਂ ਚਲਾ ਦਿੱਤੀਆਂ, ਬੱਸਾਂ, ਗੱਡੀਆਂ, ਮੋਟਰ ਕਾਰਾਂ ਚਲਾ ਦਿੱਤੀਆਂ, ਬਣਾ ਦਿੱਤੀਆਂ। ਇਹ ਕਿਹਨੇ ਬਣਾਈਆਂ ਨੇ? ਬੰਦੇ ਦੇ ਦਿਮਾਗ ਨੇ, ਬੰਦੇ ਦੇ ਬ੍ਰੇਨ ਨੇ। ਇਹਨੇ ਸੋਚਿਆ ਕਿ ਮੈਂ ਦੌੜ ਨਹੀਂ ਸਕਦਾ ਇੰਨਾ ਤੇਜ਼, ਪਰ ਮੈਂ ਬਣਾ ਤਾਂ ਸਕਦਾ ਹਾਂ ਨਾ। ਇਹਨੇ ਪੰਛੀਆਂ ਨੂੰ ਉੱਡਦਿਆਂ ਹੋਇਆਂ ਵੇਖਿਆ, ਸੋਚਿਆ ਕਿ ਮੈਂ ਪੰਛੀਆਂ ਵਾਂਗ ਉੱਡਾਂ, ਪਰ ਕਹਿੰਦਾ ਮੈਂ ਉੱਡ ਨਹੀਂ ਸਕਦਾ, ਪਰ ਮੈਂ ਉੱਡਣ ਵਾਲੀ ਅਸਮਾਨ ਵਿੱਚ ਪੰਛੀਆਂ ਦੇ ਵਾਂਗ ਕੋਈ ਚੀਜ਼ ਤਾਂ ਬਣਾ ਸਕਦਾ ਹਾਂ ਨਾ। ਇਹਨੇ ਜਹਾਜ਼ ਬਣਾ ਦਿੱਤਾ, ਇਹਨੇ ਅਸਮਾਨ ਵਿੱਚ ਉੱਡਣ ਵਾਲੇ ਜਹਾਜ਼ ਬਣਾ ਦਿੱਤੇ। ਬੰਦਾ ਕੀ ਨਹੀਂ ਕਰ ਸਕਦਾ ਜੀ? ਜਿਹਦੀ ਘਾੜਤ ਪਰਮਾਤਮਾ ਨੇ ਘੜੀ ਹੋਵੇ, ਜਿਸ ਦੀ ਘਾੜਤ ਵਾਹਿਗੁਰੂ ਨੇ ਘੜੀ ਹੋਵੇ, ਉਹ ਬੰਦਾ ਕੀ ਨਹੀਂ ਕਰ ਸਕਦਾ।